ਲਓ ਜੀ ਭਰਾ, ਆਪਾਂ ਕਰੀਏ ਬੱਕਰੀਆਂ ਦੇ ਲਈ ਖੁਰਲੀ ਤਿਆਰ ਘਰੇ, ਤੇ ਕਿਵੇਂ ਕਰੀਏ ਪੂਰੀ ਵੀਡੀਓ ਨਾਲ ਜੁੜੇ ਰਹੋ। ਕਈ ਭਰਾਵਾਂ ਨੇ ਪੁੱਛਿਆ ਸੀ ਵੀ ਕਿਵੇਂ ਤਿਆਰ ਕਰੀਏ, ਆਪਾਂ ਪੂਰੀ ਵੀਡੀਓ ਪਈ ਸੀ, ਉਹ ਬਣਾਉਣੇ ਆ। ਆਹ ਆਪਣੇ ਆਮ ਦੋ ਕਬਾੜ 'ਚ ਪਾਈਪਾਂ ਘਰੇ ਪਈਆਂ ਹੀ ਹੁੰਦੀਆਂ ਹੈ ਨਾ ਪੁਰਾਣੀਆਂ, ਉਹ ਪਾਈਪਾਂ ਲੈਤੀਆਂ ਤੇ ਆ ਇੱਕ ਇੱਕ ਦੀ ਐਂਗਲ ਲੈਤੀ ਆ ਭਰਾ ਮੇਰੇ ਆਪਾਂ, ਤੇ ਪੂਰੀ ਵੀਡੀਓ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਆਪਾਂ ਪਾਈਪਾਂ ਦੀਆਂ ਕੰਨੀਆਂ ਜਿਹੜੀਆਂ ਉੱਬੜ ਖੁੱਬੜ ਦੀਆਂ ਹੈ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਗੋਲ ਕਰ ਲਾਂਗੇ ਵਧੀਆ ਪਾਈਪਾਂ ਨੂੰ। ਤੇ ਗੋਲ ਕਰਨ ਤੋਂ ਬਾਅਦ ਭਰਾ ਮੇਰੇ ਦੇਖੀ ਚੱਲਿਓ ਪੂਰੀ ਵੀਡੀਓ, ਆਪਾਂ ਚੰਗੀ ਤਰ੍ਹਾਂ ਸਾਰੀਆਂ ਪਾਈਪਾਂ ਕਰਕੇ ਗੋਲ ਆ ਚੱਕੋ। ਇੱਕੋ ਜਿਹੀਆਂ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਇੱਕ ਸਾਈਡ ਵੱਧ ਘੱਟ ਕੱਟਾਂਗੇ, ਉਹ ਤੁਹਾਨੂੰ ਦੱਸਦੇ ਹਾਂ ਕਿਵੇਂ ਕੱਟਣੀ ਹੈ ਭਰਾ ਮੇਰਿਓ। ਜਿਵੇਂ ਕਿ ਜਿਹੜੀ ਛੱਤ ਪਾਈ ਹੈ ਤਾਂ ਹਾਂ ਉਹ ਵਾ ਥੋੜ੍ਹੀ ਜਿਹੀ ਰੱਖਣੀ ਹੈ ਤੇ ਬਾਕੀ ਥੱਲੇ ਬਾਕੀ ਡੂੰਘੀ ਰੱਖਣੀ ਆਪਾਂ ਖੁਰਲੀ। ਠੀਕ ਹੈ ਭਰਾ ਮੇਰਿਓ। ਜਿਵੇਂ 10 ਇੰਚੀ ਪਾਈਪ ਦੀ ਬਣਾਈ ਆਪਾਂ ਹੈ ਨਾ, ਵੀ ਇੱਕ ਸਾਈਡ 6 ਇੰਚ ਰੱਖ ਲਿਓ, 7, ਤਾਂ ਹਾਂ ਬਸ 3-4 ਕੁ ਇੰਚ ਹੀ ਰੱਖਿਓ ਜਿਹੜੀ ਛੱਤ ਜੀ ਬਣਾਈ ਆਪਾਂ, ਉਹਦਾ ਵਿੱਚ ਵੜਨ ਤੋਂ ਐ ਬੱਕਰੀ ਵਿੱਚ ਨਾ ਵੜੇ। ਠੀਕ ਹੈ ਜੀ। ਨਿਸ਼ਾਨੀ ਨਿਸ਼ੂਨੀ ਲਾ ਕੇ ਤੇ ਉਹ ਅੱਡੋ ਅੱਡ ਕੱਟ ਲਿਓ, ਇੱਕ ਸਾਈਡ ਵੱਧ ਹੋਵੇ, ਇੱਕ ਘੱਟ ਹੋਵੇ, ਐਸ ਲੋਟ ਕੱਟ ਲਿਓ। ਲਓ ਜੀ, ਲਾ ਕੇ ਨਿਸ਼ਾਨੀ ਆਪਾਂ ਇਸਦੀ ਤੇ ਪੂਰੀ ਘੈਂਟ ਚੀਜ਼ ਬਣੂਗੀ ਤੇ ਵਧੀਆ ਨਜਾਇਜ਼ ਖਰਚੇ ਦੇ ਵਿੱਚ, ਕੋਈ ਖਰਚਾ ਨਹੀਂ ਗਾ। ਲੱਕੜਾਂ ਫੱਟੀਆਂ ਘਰੇ ਪਈਆਂ ਹੁੰਦੀਆਂ, ਸਿਰਫ ਆਹ ਇਕੱਲੀ ਐਂਗਲ ਜੀ ਲੈ ਕੇ ਆਉਣੀ ਤੁਸੀਂ ਤੇ ਇਹ ਲਿਆਇਓ ਬਸ, ਇਹ 'ਚ ਸੱਲ ਕਢਾ ਲਿਆਇਓ। ਪੂਰੀ ਵੀਡੀਓ ਦੇਖੀ ਚੱਲੋ, ਆਪਾਂ ਤੁਹਾਨੂੰ ਸਾਰੀ ਦੱਸਾਂਗੇ ਕੀ ਗੱਲਬਾਤ ਹੈ। ਆਪਾਂ ਬਰਬਰੀ ਬੱਕਰੀਆਂ ਦੇ ਲਈ ਬਣਾਈ ਹੈ ਭਰਾ ਮੇਰਿਓ, ਤੇ ਉੱਚੀ ਨੀਵੀਂ ਕਿਸੇ ਨੇ ਬਣਾਉਣੀ ਉਹ ਬਣਾ ਸਕਦਾ। ਆਹ ਦੇਖੋ, ਐਸ ਲੋਟ ਕੱਟਿਆ ਆਪਾਂ, ਆਹ ਥੱਲੜਲੀ 'ਚ ਨੀਰਾ ਪਾਵਾਂਗੇ, ਇਹ ਵੱਧ ਕੱਟੀ ਆ, ਤਾਂ ਵਾਲਾ ਛੋਟਾ ਢੱਕਣ ਜਿਹੜਾ ਉੱਤੇ ਲਾਵਾਂਗੇ। ਇਹ ਆਪਾਂ ਥੋੜ੍ਹਾ ਕੱਟਿਆ ਗਾ ਬਸ ਇਕੱਲਾ ਵੀ, ਨਾਲੇ ਤਾਂ ਮੀਂਹ ਕਣੀ ਦਾ ਪਾਣੀ ਵੀ ਨਹੀਂ ਪੈਂਦਾ ਤੇ ਨਾਲੇ ਬੱਕਰੀ ਜਿਹੜੀ ਵਿੱਚ ਨਹੀਂ ਵੜਦੀ। ਆਹ ਐਂਗਲਾਂ ਜਿਹੜੀਆਂ ਆਪਾਂ 1.5-1.5 ਫੁੱਟ ਦੀਆਂ ਕੱਟੀਆਂ ਬਰਬਰੀ ਦੇ ਹਿਸਾਬ ਨਾਲ ਹੈ ਨਾ। ਜੇ ਬੀਟਲ ਹੈ ਕਿਸੇ ਕੋਲੇ, ਉਹ ਭਰਾ ਮੇਰੇ 2, 2.25 ਵੀ ਰੱਖ ਸਕਦਾ, ਉੱਚੀ ਰੱਖ ਸਕਦਾ। ਉਸ ਤੋਂ ਬਾਅਦ ਆ ਘਰੇ ਗੁਟਕੇ ਜਿਹੇ ਪਏ ਸੀਗੇ ਲੱਕੜ ਦੇ ਪੂਰੇ ਹੈਵੀ ਵਧੀਆ, ਇਹਦੇ ਨਿਸ਼ਾਨੀ ਲਾ ਕੇ ਤੁਸੀਂ ਇਹਨੂੰ ਥੋੜ੍ਹਾ ਤਰਕੋਨਾ ਕੱਟਣਾ ਤੁਸੀਂ ਹੈ ਨਾ, ਤਾਂ ਕਿ ਪੈਰ ਹੈ ਜਿਹੜੇ ਥੱਲੋਂ ਸਾਈਡ ਨੂੰ ਨਿਕਲ ਜਾਣ ਮਾੜੇ ਵੀ, ਖੁਰਲੀ ਡਿੱਗੇ ਨਾ ਇਸ ਲੋਟ, ਥੱਲੋਂ ਪੈਰ ਚੌੜੇ ਹੋ ਜਾਣ। ਐਸ ਲੋਟ ਥੋੜ੍ਹਾ ਜਿਹਾ ਤਰਕੋਨਾ, ਆਰੀ ਵੀ ਹੁੰਦੀ ਹੈ ਘਰੇ, ਚਲੋ ਮੇਰੇ ਕੋਲੇ ਕਟਰ ਹੈ ਤੇ ਆਰੀ ਨਾਲ ਵੀ ਆਪਾਂ ਕੱਟ ਸਕਦੇ ਹੈਗੇ। ਆਹ ਦੇਖੋ, ਥੱਲੋਂ ਥੋੜ੍ਹੇ ਜਿਹੇ ਚੌੜੇ ਰੱਖਣੇ ਆ ਪੈਰ ਵੀ ਖੁਰਲੀ ਡਿੱਗੇ ਨਾ, ਤਾਂ ਕਰਕੇ ਇਹਨੂੰ ਤਰਕੋਨਾ ਕੱਟ ਲਿਓ ਥੋੜ੍ਹਾ ਜਿਹਾ। ਬਸ ਜੋ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬੱਕਰੀਆਂ ਵਾਲੇ ਭਰਾਵਾਂ ਲਈ ਬਹੁਤ ਵਧੀਆ ਚੀਜ਼ ਹੈ, ਜਮਾਂ ਸਾਦਾ ਸਿੰਪਲ ਚੀਜ਼ ਹੈ ਭਰਾ ਮੇਰਿਓ, ਕੋਈ ਖਰਚਾ ਨਹੀਂ, ਸਿਰਫ ਮਿਹਨਤ ਆਪਣੀ। ਐਸ ਲੋਟ ਆਪਾਂ ਭਰਾ ਮੇਰੇ ਇਹਨਾਂ ਨੂੰ ਕੱਟ ਕੇ ਸਾਰਿਆਂ ਨੂੰ ਇੱਕੋ ਜਿਹੇ ਬਣਾ ਲਿਆ। ਦੇਖੋ, ਦੋਨੇ ਸਾਈਡ ਵਧੀਆ। ਉਸ ਤੋਂ ਬਾਅਦ ਇਹ ਆਪਾਂ ਸੱਲ ਕੱਢ ਕੇ ਜਿਹੜੀ ਐਂਗਲ ਫਿੱਟ ਕਰਾਂਗੇ। ਐਸ ਲੋਟ ਕੱਟਣੇ ਆ ਤਰਕੋਨੇ ਜਿਵੇਂ ਕੱਟੇ ਪਏ ਆ ਪਾਈਪ ਦੇ ਹਿਸਾਬ ਦੇ ਨਾਲ। ਲਓ ਜੀ, ਉਸ ਤੋਂ ਬਾਅਦ ਆਪਾਂ ਆਹ ਐਂਗਲ 'ਚ ਸੱਲ ਕਢਵਾ ਲਿਆ ਮਿਸਤਰੀ ਤੋਂ, ਐਸ ਲੋਟ ਸੱਲ ਕੱਢਣੇ ਆ ਬਸ। ਤੇ ਥੱਲੇ ਡਰਿੱਲ ਘਰੇ ਆਮ ਹੁੰਦੀ ਆ ਆਪਣੇ, ਉਹਦੇ ਨਾਲ ਸੱਲ ਮਾਰ ਕੇ ਆਪਾਂ ਡਰਿੱਲ ਦੇ ਨਾਲ ਤੇ ਇਹਨਾਂ ਨੂੰ ਕੱਸਤੇ।
ਦੇਖੀ ਚੱਲਿਓ। ਤੇ ਇੱਕ ਆਪਾਂ ਐਲ ਟਾਈਪ ਬਣਾਉਣੀ ਹੈ ਪੱਤੀ, ਠੀਕ ਹੈ। ਦੋਨੇ ਸਾਈਡ ਸਾਡੇ ਸੱਲ ਕੱਢ ਕੇ ਮਤਲਬ ਵੀ ਐਲ ਟਾਈਪ ਬਣਾ ਕੇ ਇਸ ਨੂੰ ਇਹ ਉਹ ਜਿਹੜੀ ਸਾਈਡ ਆ ਉਹ ਵਿੱਚ ਕਸੀ ਜਾਊ ਇਸ ਦੇ, ਤੇ ਇਹ ਉਹਨਾਂ ਨਟਾਂ 'ਚ ਹੀ ਕਸੀ ਜਾਊਗੀ ਜਿਨ੍ਹਾਂ ਵਿੱਚ ਆਪਾਂ ਪੈਰ ਕਸਾਂਗੇ। ਦਿਖਾਉਂਦੇ ਤੁਹਾਨੂੰ, ਆਹ ਦੇਖੋ ਇੱਦਾਂ, ਇਹ ਮੰਨ ਲਓ ਵੀ ਆਹੀ ਨਟ 'ਚ ਕਸੀ ਗਈ ਜਿਹੜੀ ਸਾਈਡ 'ਤੇ ਹੈ, ਇਹ ਉਸੇ ਵਿੱਚ ਹੀ ਕਸੀ ਗਈ। ਬਹੁਤ ਵਧੀਆ ਤੇ ਮਜ਼ਬੂਤ ਚੀਜ਼ ਆ ਭਰਾ ਵੀਰੋ, ਗਲਣ ਵਾਲੀ ਤਾਂ ਚੀਜ਼ ਹੀ ਹੈ ਨਹੀਂ, ਨਾ ਅੱਜ ਗਲੇ ਨਾ ਕੱਲ੍ਹ ਗਲੇ, ਸਾਰੀ ਰਬੜ ਆ ਤੇ ਲੱਕੜ ਹੈ ਤੇ ਪੈਰ ਆ ਜਿਹੜੇ ਲੋਹੇ ਦੇ ਲਾ ਤੇ ਆਪਾਂ ਪੂਰੀ ਵਧੀਆ ਗੱਲਬਾਤ ਬਣਾ ਦੀ। ਤੇ ਇਸ ਲੋਟ ਆਪਾਂ ਪੱਤੀ ਲਾਈ ਹੈ। ਇਹ ਵੀ ਭਰਾ ਮੇਰੇ ਥੱਲੜ ਦੇ ਤਾਂ ਉਸੇ ਨਟ 'ਚ ਹੀ ਕੱਸ ਦਿਓ ਤੇ ਵਿਚਾਲੇ ਇੱਕ ਤੁਹਾਨੂੰ ਨਟ ਹੋਰ ਪਾਉਣਾ ਪਊਗਾ। ਆਹ ਚੱਕੋ ਜੀ, ਇਹ ਪੱਤੀਆਂ ਤੁਸੀਂ ਬਣਵਾ ਲਿਆਇਓ, ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿੱਦਾਂ ਉਹ ਹੈ। ਤੇ ਚੱਕੋ ਜੀ, ਖੁਰਲੀ ਬਣ ਕੇ ਹੋ ਗਈ ਆਪਣੀ ਬਿਲਕੁਲ ਤਿਆਰ। ਤੇ ਕਿੱਦਾਂ ਲੱਗੀ ਭਰਾ ਮੇਰਿਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਇੱਕ ਵਿਚਾਲੇ ਵੀ ਸਪੋਰਟਾਂ ਲਾਤੀਆਂ ਸੀਗੀਆਂ, ਨਾਲੇ ਤਾਂ ਬੱਕਰੀ ਮਾਰਦੀ ਨਹੀਂ ਇੱਕ ਦੂਜੇ ਨਾਲ, ਵਿਚਾਲੇ ਪੱਤੀ ਲਾਤੀ ਸੀ ਆਪਾਂ। ਠੀਕ ਹੈ ਜੀ, ਕਰਿਓ ਵੀਡੀਓ ਸ਼ੇਅਰ ਲਾਜ਼ਮੀ ਜੀ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿੱਦਾਂ ਲੱਗੀਆਂ ਆਪਣੀਆਂ ਖੁਰਲੀਆਂ। ਬਹੁਤ ਸੋਹਣੀ ਤੇ ਵਧੀਆ ਚੀਜ਼ ਬਣੀ ਹੈ। ਕਈ ਭਰਾਵਾਂ ਦੇ ਮੈਸੇਜ ਆਏ ਸੀ, ਮੈਂ ਗਰੁੱਪ 'ਚ ਪਾਈ ਸੀ, ਕਹਿੰਦੇ ਬਾਈ ਤੂੰ ਕਿਵੇਂ ਤਿਆਰ ਕਰੀ ਹੈ? ਮੈਂ ਵੀ ਪੂਰੀ ਵੀਡੀਓ ਪਈ ਹੈ, ਮੈਂ ਉਹ ਪਾ ਦੂੰਗਾ, ਤੁਸੀਂ ਦੇਖ ਲਿਓ। ਠੀਕ ਹੈ ਜੀ, ਧੰਨਵਾਦ ਜੀ।